Pro Punjab TV ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਿੰਸ ਉਨੀਆਲ। ਇਸ ਵਕਤ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ। ਬਹਿਬਲਕਲਾਂ ਇਨਸਾਫ ਮੋਰਚੇ ਨੂੰ ਅੱਜ ਸਮਾਪਤ ਕਰਨ ਦਾ ਐਲਾਨ ਮੋਰਚਾ ਮੁਖੀ ਸੁਖਰਾਜ ਸਿੰਘ ਨੇ ਕਰ ਦਿੱਤਾ ਹੈ। ਜਾਂ ਅਗਰ ਗੱਲ ਕੀਤੀ ਜਾਵੇ ਤਾਂ ਕਰੀਬ-ਕਰੀਬ 2 ਸਾਲ ਹੋ ਗਏ ਨੇ ਇਸ ਮੋਰਚੇ ਨੂੰ ਲੱਗੇ ਨੂੰ ਔਰ ਇਸ ਨੂੰ ਐਲਾਨ ਕਰ ਦਿੱਤਾ ਹੈ ਕਿ ਮੋਰਚਾ ਸਮਾਪਤ ਕੀਤਾ ਜਾਵੇ, ਕਿਉਂਕਿ SIT ਨੇ ਸਟੇਟਸ ਰਿਪੋਰਟ ਜਿਹੜੀ ਹੈ ਉਹ ਕੋਰਟ 'ਚ ਪੇਸ਼ ਕਰ ਦਿੱਤੀ ਹੈ, ਜਿਸ ਦੀ ਸੰਤੁਸ਼ਟੀ ਮੋਰਚਾ ਮੁਖੀ ਸੁਖਰਾਜ ਸਿੰਘ ਨੂੰ ਹੋਈ ਹੈ ਔਰ ਉਹਨਾਂ ਨੇ ਇਸ ਮੋਰਚੇ ਨੂੰ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ। ਔਰ ਜੇਕਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਇਨਸਾਫ ਨਾ ਮਿਲਿਆ ਤਾਂ ਫਿਰ ਉਹ ਇਸ ਮੋਰਚੇ ਨੂੰ ਸ਼ੁਰੂ ਕਰ ਵੀ ਸਕਦੇ ਨੇ। ਦੱਸਦੇ ਚੱਲਦੇ ਹਾਂ, ਸੁਖਰਾਜ ਸਿੰਘ ਨੇ ਸਿੱਧੇ ਤੌਰ ਤੇ ਚੇਤਾਵਨੀ ਦੇ ਦਿੱਤੀ ਸੀ ਕਿ ਜੇ SIT ਨੇ ਰਿਪੋਰਟ ਪੇਸ਼ ਨਾ ਕੀਤੀ ਤਾਂ ਉਹ ਮਰਨ ਵਰਤ ਤੇ ਬੈਠਣਗੇ। ਤਾਂ ਕੋਟਕਪੂਰਾ ਗੋਲੀकांड ਦੀ ਗੱਲ ਕੀਤੀ ਜਾਵੇ ਤਾਂ ਕਰੀਬ ਕਾਫੀ ਸਮਾਂ ਬੀਤ ਚੁੱਕਿਆ ਹੈ, ਪਰ ਕੋਈ ਇਨਸਾਫ ਦੀ ਉਮੀਦ ਨਹੀਂ ਜਾਗੀ। ਸੁਖਰਾਜ ਸਿੰਘ ਨੇ ਸਮੇਂ-ਸਮੇਂ ਸਿਰ ਇਲਜ਼ਾਮ ਲਗਾਏ ਸਰਕਾਰਾਂ ਦੇ ਉੱਤੇ। ਉਹਨਾਂ ਨੇ ਕਿਹਾ ਕਿ ਇਸ ਮੋਰਚੇ ਦੇ ਸਿਰ ਤੇ ਸਰਕਾਰਾਂ ਬਣਦੀਆਂ ਰਹੀਆਂ, ਸਰਕਾਰ ਕਹਿੰਦੀ ਰਹੀ ਕਿ ਅਸੀਂ ਸਾਨੂੰ ਦਿਓ, ਅਸੀਂ ਇਸ ਦਾ ਹੱਲ ਕਰਾਂਗੇ, ਪਰ ਕੋਈ ਹੱਲ ਨਹੀਂ ਹੁੰਦਾ ਰਿਹਾ। ਪਰ ਮੋਰਚਾ ਖਤਮ ਕਰਨ ਦਾ ਐਲਾਨ ਸੁਖਰਾਜ ਸਿੰਘ ਨੇ ਕਰ ਦਿੱਤਾ ਹੈ, ਕਿਉਂਕਿ SIT ਨੇ ਰਿਪੋਰਟ ਜਿਹੜੀ ਹੈ ਉਹ ਪੇਸ਼ ਕਰ ਦਿੱਤੀ ਹੈ ਔਰ ਟਰਾਇਲ ਜਿਹੜਾ ਉਹ ਸ਼ੁਰੂ ਕਰ ਦਿੱਤਾ ਜਾਵੇਗਾ, ਜਿਸ ਨੂੰ ਲੈ ਕੇ ਮੋਰਚਾ ਮੁਖੀ ਸੁਖਰਾਜ ਸਿੰਘ ਨੇ ਸੰਤੁਸ਼ਟੀ ਜਤਾਈ ਹੈ। ਤਾਂ ਮੀਡੀਆ ਨਾਲ ਗੱਲਬਾਤ ਕਰਦੇ ਸੁਖਰਾਜ ਸਿੰਘ ਨੇ ਪਹਿਲਾਂ ਵੀ ਕਿਹਾ ਸੀ ਕਿ ਕਰੀਬ 8 ਸਾਲ ਦਾ ਲੰਬਾ ਸਮਾਂ ਹੋ ਗਿਆ, ਬੇਅਦਬੀ ਮਾਮਲਿਆਂ ਨੂੰ ਆਧਾਰ ਬਣਾ ਕੇ ਕਈ ਸਰਕਾਰਾਂ ਬਣੀਆਂ ਹਟੀਆਂ, ਪਰ ਕੌਮ ਅਤੇ ਪੀੜਤ ਪਰਿਵਾਰਾਂ ਨੂੰ ਇਨਸਾਫ ਨਹੀਂ ਮਿਲਿਆ। ਤਾਂ ਅੱਜ ਅਗਰ ਗੱਲ ਕੀਤੀ ਜਾਵੇ ਤਾਂ SIT ਨੇ ਜਿਹੜੀ ਰਿਪੋਰਟ ਪੇਸ਼ ਕੀਤੀ, ਉਸ ਤੋਂ ਬਾਅਦ ਸੁਖਰਾਜ ਸਿੰਘ ਨੇ ਇਸ ਮੋਰਚੇ ਨੂੰ ਖਤਮ ਕਰਨ ਦਾ ਐਲਾਨ ਕਰ ਦਿੱਤਾ ਹੈ। pro punjab tv ਤੇ ਵੱਡੀ ਖਬਰ ਦਿਖਾ ਰਹੇ ਹਾਂ, ਤਾਂ LIVE ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਤਾਂ ਅਗਰ ਗੱਲ ਕੀਤੀ ਜਾਵੇ ਤਾਂ ਜਲਦ ਇਸ ਨੂੰ ਲੈ ਕੇ ਮੌਕੇ ਦੀਆਂ ਤਸਵੀਰਾਂ ਵੀ ਦਿਖਾਵਾਂਗੇ, ਕਿਉਂਕਿ 2 ਦਿਨ ਬਾਅਦ ਸਮਾਪਤੀ ਸਮਾਗਮ ਕੀਤਾ ਜਾਣਾ 2 ਦਿਨਾਂ ਦੇ ਅੰਦਰ ਅੰਦਰ, ਤਾਂ ਉਹ ਵੀ ਅਪਡੇਟ ਜਿਹੜੀ ਆ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ, ਕੱਲੀ ਕੱਲੀ ਤਸਵੀਰ। ਤਾਂ ਇਸ ਮੋਰਚੇ ਦੇ ਵਿੱਚ ਹਰ ਕਿਸੇ ਨੇ ਸ਼ਿਰਕਤ ਕੀਤੀ, ਹਰ ਕਿਸੇ ਨੇ ਸੁਖਰਾਜ ਸਿੰਘ ਦਾ ਹੌਸਲਾ ਵਧਾਇਆ ਔਰ ਸੁਖਰਾਜ ਸਿੰਘ ਨੇ ਕਹਿ ਦਿੱਤਾ ਸੀ ਅਖੀਰ 1-2 ਦਿਨਾਂ ਦੇ ਵਿੱਚ ਕਿ ਮੈਂ ਮਰਨ ਵਰਤ ਤੇ ਬੈਠਾਂਗਾ ਜੇ ਮੇਰੀ ਗੱਲ ਨਾ ਸੁਣੀ ਗਈ। ਤਾਂ SIT ਨੇ ਜਿਹੜੀ ਹੈ ਇਹ ਰਿਪੋਰਟ ਪੇਸ਼ ਕਰ ਦਿੱਤੀ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਕਿਵੇਂ ਦੇਖਿਆ ਜਾਵੇਗਾ। ਤਾਂ ਸੁਖਬੀਰ ਸਿੰਘ ਬਾਦਲ ਦੀ ਮੁਆਫੀ ਨੂੰ ਲੈ ਕੇ ਵੀ ਸੁਖਰਾਜ ਸਿੰਘ ਨੇ ਟਿੱਪਣੀ ਕੀਤੀ ਸੀ, ਤੁਹਾਨੂੰ ਸਭ ਨੂੰ ਪਤਾ ਹੋਵੇਗਾ। ਉਹਨਾਂ ਨੇ ਕਿਹਾ ਸੀ ਕਿ ਇਹ ਪਾਰਟੀ ਦੀ ਮਾਫੀ ਹੈ। 9 ਸਾਲ ਬੀਤ ਗਏ, 14 ਅਕਤੂਬਰ ਨੂੰ ਗੋਲੀ ਚੱਲਣ ਤੋਂ ਪਹਿਲਾਂ ਕੋਟਕਪੂਰਾ ਵਿਖੇ ਬਹੁਤ ਵੱਡਾ ਇਕੱਠ ਹੋਇਆ ਸੀ। ਉਹ ਇੱਥੇ ਬੈਠ ਕੇ ਸੰਗਤ ਨਾਲ ਗੱਲ ਕਰ ਸਕਦੇ ਸੀ, ਮਾਫੀ ਮੰਗ ਸਕਦੇ ਸੀ। ਆਪਣੀ ਪਾਰਟੀ ਦੇ ਬੰਦਿਆਂ ਵਿੱਚ ਬੈਠ ਕੇ ਮਾਫੀ ਮੰਗਣਾ ਕੋਈ ਮਾਫੀ ਨਹੀਂ ਹੁੰਦੀ, ਇਹ ਇੱਕ ਸਿਆਸੀ ਸਟੰਟ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਪੰਜਾਬ ਦੇ ਲੋਕਾਂ ਵਿੱਚ ਖੜ ਕੇ ਜਾਂ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਿਮਾਣੇ ਸਿੱਖ ਵਜੋਂ ਮਾਫੀ ਮੰਗਣੀ ਚਾਹੀਦੀ ਆ ਉਹਨਾਂ ਨੂੰ, ਔਰ ਇਹ ਸਿਰਫ ਇੱਕ ਸਿਆਸੀ ਸਟੰਟ ਹੈ। ਤਾਂ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਿਹਾ ਸੀ ਕਿ ਸਾਡੇ ਰਾਜ 'ਚ ਜੋ ਕੁਝ ਹੋਇਆ ਉਸ ਨੂੰ ਲੈ ਕੇ ਅਸੀਂ ਮਾਫੀ ਮੰਗਦੇ ਹਾਂ। ਤਾਂ ਕਈ ਤਮਾਮ ਲੋਕਾਂ ਨੇ, ਤਮਾਮ ਜਿਹੜੇ ਬੁੱਧੀਜੀਵੀ ਨੇ, ਉਹ ਇਸ ਮਾਫੀ ਨੂੰ ਲੈ ਕੇ ਚਰਚਾਵਾਂ ਕਰਦੇ ਰਹੇ ਕਿ ਇਸ ਮਾਫੀ ਨੂੰ ਲੈ ਕੇ ਕਿਵੇਂ ਦੇਖਿਆ ਜਾਵੇਗਾ, ਆਉਣ ਵਾਲਾ ਸਿਆਸੀ ਭਵਿੱਖ ਕਿਵੇਂ ਹੋਏਗਾ ਸੁਖਬੀਰ ਸਿੰਘ ਬਾਦਲ ਦਾ। ਤਾਂ ਸੁਖਰਾਜ ਸਿੰਘ, ਜੋ ਕਿ ਪੀੜਤ ਪਰਿਵਾਰ ਦੇ ਨੇ ਮੈਂਬਰ ਨੇ, ਉਹਨਾਂ ਨੇ ਕਿਹਾ ਕਿ ਮਾਫੀ ਪਾਰਟੀ ਦੇ ਵਿੱਚ ਬੈਠ ਕੇ ਨਹੀਂ ਮੰਗੀ ਜਾਂਦੀ, ਪੰਜਾਬ ਦੇ ਲੋਕਾਂ ਦੇ ਵਿਚਕਾਰ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਹਾਜ਼ਰ ਹੋ ਕੇ ਮੰਗਣੀ ਚਾਹੀਦੀ। ਔਰ ਸਭ ਤੋਂ ਪਹਿਲਾਂ ਉਹਨਾਂ ਨੇ ਇਹ ਗੱਲ ਕਹੀ ਹੈ ਕਿ 9 ਸਾਲ ਪਹਿਲਾਂ 14 ਅਕਤੂਬਰ ਨੂੰ ਜਦੋਂ ਗੋਲੀ ਚੱਲੀ ਸੀ, ਉਸ ਗੋਲੀ ਚੱਲਣ ਤੋਂ ਪਹਿਲਾਂ ਜਿਹੜਾ ਸੰਗਤਾਂ ਦਾ ਭਾਰੀ ਇਕੱਠ ਹੋਇਆ ਸੀ, ਉੱਥੇ ਆ ਕੇ ਗੱਲ ਕਰਦੇ, ਉੱਥੇ ਸਾਡੇ ਕੋਲ ਮਾਫੀ ਮੰਗਦੇ ਤਾਂ ਕਿਤੇ ਨਾ ਕਿਤੇ ਸ਼ਾਇਦ ਸੰਗਤ ਵੱਡਾ ਦਿਲ ਦਿਖਾਉਂਦੀ ਔਰ ਹਾਂ ਦੋਸ਼ੀਆਂ ਨੂੰ ਫੜਨ ਦੇ ਵਿੱਚ ਭਾਵੇਂ ਕੋਈ ਕੁਤਾਹੀ ਨਾ ਹੁੰਦੀ, ਪਰ ਕਿਤੇ ਨਾ ਕਿਤੇ ਸੁਖਬੀਰ ਸਿੰਘ ਬਾਦਲ ਉਦੋਂ ਮਾਫੀ ਮੰਗਦੇ। ਇਹ ਸੁਖਰਾਜ ਸਿੰਘ ਨੇ ਕਿਹਾ। ਫਿਲਹਾਲ ਇਹ ਸਭ ਸਿਆਸੀ ਸਟੰਟ ਹੈ ਔਰ ਲਗਾਤਾਰ ਸੁਖਬੀਰ ਸਿੰਘ ਬਾਦਲ ਹੋਰਾਂ ਦੇ ਉੱਤੇ ਇਲਜ਼ਾਮ ਇਹ ਲੱਗਦੇ ਰਿਹਾ, ਗੋਲੀ ਚਲਾਉਣ ਦੇ ਆਰਡਰ ਕਿਸ ਨੇ ਦਿੱਤੇ, ਸਿਰਫ ਇਲਜ਼ਾਮਾਂ ਦੀ ਕਹਾਣੀ ਹੈ, ਕੋਰਟ ਦੇ ਵਿੱਚ ਕੁਝ ਵੀ ਹਾਲੇ ਸਿੱਧ ਨਹੀਂ ਹੋਇਆ। ਹੁਣ SIT ਦੀ ਜਿਹੜੀ ਰਿਪੋਰਟ ਪੇਸ਼ ਹੋਈ ਹੈ, ਸਟੇਟਸ ਰਿਪੋਰਟ ਹੈ, ਕੀ ਇਸ ਕੇਸ ਦਾ ਸਟੇਟਸ ਹੈ, ਕੌਣ ਇਸ ਦੇ ਵਿੱਚ ਮੁੱਖ ਮੁਲਜ਼ਮ ਹੈ, ਕੀ ਇਸ ਦੇ ਵਿੱਚ ਹੁਣ ਅੱਗੇ ਐਕਸ਼ਨ ਹੋਵੇਗਾ ਜਾਂ ਹਾਲੇ ਵੀ ਉਸੇ ਤਰ੍ਹਾਂ ਹੀ ਉਮੀਦ ਜਿਹੜੀਆਂ ਕਿਰਨਾਂ ਜਿਹੜੀਆਂ ਜਾਗਦੀਆਂ ਰਹਿੰਦੀਆਂ ਨੇ ਫਿਰ ਢਹਿ ਜਾਂਦੀਆਂ, ਉਸੇ ਤਰ੍ਹਾਂ ਹੀ ਪਰਿਵਾਰ ਨੂੰ ਜਿਹੜਾ ਕਿਤੇ ਨਾ ਕਿਤੇ ਇਹ ਚੀਜ਼ਾਂ ਦੇਖਣ ਨੂੰ ਫਿਰ ਮਿਲ ਸਕਦੀਆਂ ਨੇ। ਤਾਂ ਵੱਡੀ ਖਬਰ ਦੇ ਰਹੇ ਹਾਂ pro punjab tv ਤੇ, ਬਹਿਬਲਕਲਾਂ ਇਨਸਾਫ ਮੋਰਚਾ ਜਿਹੜਾ ਉਹ ਐਲਾਨ ਕਰ ਦਿੱਤਾ ਹੈ। ਤਾਂ ਵੱਡੀ ਖਬਰ ਦੇ ਰਿਹਾ ਇਸ ਵਕਤ ਦੀ, ਤਾਂ ਤੁਹਾਨੂੰ ਹੋਰ ਜਾਣਕਾਰੀ ਜਿਹੜੀ ਆ ਨਿਕਲ ਕੇ ਸਾਹਮਣੇ ਆ ਰਹੀ ਸਾਂਝੀ ਕਰ ਰਹੇ ਹਾਂ।